ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜੈਸਵਲੇ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਭਾਈ ਜੀਵਨ ਸਿੰਘ ਜੀ ਭਾਈ ਜਤਾ ਸਿੰਘ ਲੈ ਕੇ ਆਨੰਦਪੁਰ ਦੀ ਧਰਤੀ ਤੇ ਪਹੁੰਚੇ ਤੇ ਸਤਿਗੁਰਾਂ ਨੇ ਭਾਈ ਜੈਤੇ ਨੂੰ ਉੱਥੇ ਦਾ ਹਾਲਚਲ ਪੁੱਛਿਆ ਤੇ ਜੋ ਭਾਈ ਜੈਤੇ ਨੇ ਬਖਿਆਨ ਕੀਤਾ ਸਤਿਗੁਰ ਜੀ ਨੇ ਉਸੇ ਦਿਨ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਕਰਕੇ ਇੱਕ ਬੰਗਾਰ ਦਿੱਤੀ ਸੀ ਕਿ ਮੈਂ ਹੁਣ ਇੱਕ ਇੱਕ ਐਸਾ ਖਾਲਸਾ ਸਜਾਉਂਗਾ ਜਿਹਦੀ ਆਪਣੇ ਸੂਰਤ ਵੀ ਕੀਰਤੀਮਾਨ ਹੋਊਗੀ ਲੱਖਾਂ 'ਚ ਖੜਾ ਦੇਸੂਗਾ ਤੇ ਖਾਲਸਾ ਇੱਕ ਐਸਾ ਵਰਗੜ ਕਰੂਗਾ ਜਿਹੜਾ ਨਿਰਪੇਤਾ ਤੇ ਨਡਰਤਾ ਦੇ ਵਿੱਚ ਜ਼ੁਲਮ ਲਈ ਤੇ ਜ਼ੁਲਮ ਦੇ ਖਿਲਾਫ ਲੜੂਗਾ ਤੇ ਇਨਸਾਫ ਦੇ ਲਈ ਖੜਾ ਹੋਊਗਾ ਸੋ ਸਤਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਸਿੱਖਾਂ ਦੇ ਵਿੱਚ ਭਿੰਨਪੇਤ ਊਚ ਨੀਚ ਵਰਨਵਾਦ ਸਾਰਾ ਉਹ ਵੰਡ ਖਤਮ ਕੀਤਾ ਜਿਹੜਾ ਉਸ ਵੇਲੇ ਦੇ ਰਾਜਿਆਂ ਨੂੰ ਤੇ ਉਸ ਵੇਲੇ ਦਾ ਜਿਹੜੇ ਰਾਜ ਕਰਨ ਵਾਲੇ ਮੁਸਲਮਾਨ ਉਹਨਾਂ ਨੂੰ ਇਹ ਚੰਗਾ ਨਹੀਂ ਸੀ ਲੱਗਦਾ ਸਤਗੁਰੂ ਜੀ ਦੀ ਕੋਈ ਨਿੱਜੀ ਦੀ ਲੜਾਈ ਨਹੀਂ ਸੀ ਕੇਵਲ ਤਾਂ ਕੇਵਲ ਸਤਗੁਰੂ ਜੀ ਨੇ ਮਨੁੱਖ ਦੀ ਆਜ਼ਾਦ ਹਸਤੀ ਨੂੰ ਕਾਇਮ ਰੱਖਣ ਲਈ ਇਹ ਸਤਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕੀਤੀ ਜਿਹਦਾ ਸਿੱਟਾ ਇਹ ਨਿਕਲਿਆ ਕਿ ਪਹਾੜੀ ਰਾਜੇ ਵੀ ਤੇ ਉਸ ਵੇਲੇ ਦੇ ਰਾਜੇ ਜਿਹੜੇ ਰੰਗਜੀਤ ਦੇ ਰੂਪ ਵਿੱਚ ਸਤਗੁਰੂ ਜੀ ਦੇ ਨਾਲ ਭੇਡਨ ਲੱਪੇ ਪਰ ਸਤਗੁਰੂ ਜੀ ਨੇ ਸਿਧਾਂਤਕ ਲੜਾਈਆਂ ਸਾਰੀਆਂ ਲੜੀਆਂ ਮੇ ਤੋਂ ਬਾਅਦ ਤੁਸੀਂ ਜਾਣਦੇ ਹੋ ਕਿਵੇਂ ਬਲਕਣ ਅਨੰਦਪੁਰ ਦਾ ਢੇਰਾ ਕਿਵੇਂ ਸਤਗੁਰ ਜੀ ਨੇ ਚਮਕੌਰ ਦੀ ਗੜੀ ਦੇ ਆ ਕੇ 40 ਸਿੰਘਾਂ ਨੇ ਸਵਾ ਸਵਾ ਨਕਰਾਲ ਲੜਾਈ ਸਤਗੁਰਾਂ ਦੇ ਵੱਡੇ ਸਾਹਿਬਜਾਦੇ ਔਰ ਸਤਗੁਰਾਂ ਦੇ ਪੰਜਾਂ ਪਿਆਰਿਆਂ ਚ ਤਿੰਨ ਪੰਜ ਪਿਆਰੇ ਫਿਰ ਸਤਗੁਰ ਜੀ ਨੂੰ ਪੰਜਾਂ ਪਿਆਰਿਆਂ ਨੇ ਬੇਨਤੀ ਕੀਤੀ ਸਤਗੁਰ ਜੀ ਖਾਲਸਾ ਹੋਰ ਵੀ ਪ੍ਰਗਟ ਹੋ ਜੂਗਾ ਤੁਸੀਂ ਜਿੱਥੋਂ ਚਮਕੌਰ ਦੀ ਗੜੀ ਚੋਂ ਰੁਕਸ ਤੋ ਬੋ ਤੋ ਸਤਗੁਰ ਜੀ ਨੇ ਜਿਵੇਂ ਜਿਵੇਂ ਪੈੰਡਾ ਤੈਅ ਕੀਤਾ ਤੇ ਮੇ ਮੇ ਇਸ ਧਰਤੀ ਤੇ ਸਤਗੁਰੂ ਜੀ ਪਹੁੰਚੇ ਤੇ ਇਹ ਵੀ ਇੱਕ ਬਲੱਖਣ ਪਾਖਿਆ ਕਿ ਸਿੱਖ ਵੀ ਸਤਗੁਰੂ ਜੀ ਦੇ ਸਾਰੇ ਪਿਆਰੇ ਤੇ ਦੁਲਾਰੇ ਆ ਪਰ ਜਿੰਨੇ ਮਰੀਦ ਸਤਗੁਰੂ ਜੀ ਦੇ ਸਿੱਖਾਂ ਤੋਂ ਇਲਾਵਾ ਮੁਸਲਮਾਨਾਂ ਦੇ ਰੂਪ ਵਿੱਚ ਉਹਨਾਂ ਨੇ ਵੱਧ ਸਤਗੁਰਾਂ ਦਾ ਸਤਕਾਰ ਭੇਟ ਕੀਤਾ ਇਹੋ ਕਾਰਨ ਆ ਕਿ ਸਿੱਖੀ ਦੇ ਵਿੱਚ ਸਰਬੱਤ ਦੇ ਭਲੇ ਦੇ ਨਾਲ ਪਵਿੱਤਰ ਅਰਦਾਸ ਦੀ ਸਮਾਪਤੀ ਹੁੰਦੀ ਹੈ ਜਿਹੜਾ ਕਿ ਅੱਜ ਦੇ ਸ਼ਾਸਕਾਂ ਨੂੰ ਚੰਗਾ ਨਹੀਂ ਲੱਗਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਅੱਜ ਮਹਾਨ ਨਗਰ ਕੀਰਤਨ ਸਤਗੁਰਾਂ ਦੀ ਉਸ ਪਵਿੱਤਰ ਆਮਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇੱਥੋਂ ਸਾਜਦਾ ਔਰ ਜਿਹੜਾ ਪਿੱਛੇ ਨੂੰ ਨਿਗਾਹ ਮਾਰੋ ਤੇ ਮੈਂ ਜੇ ਦੇਖਦਾ 317 18 ਸਾਲਾਂ ਬਾਅਦ ਵੀ ਖਾਲਸੇ ਦਾ ਜਾਹੋ ਜਲਾਲ ਅੱਜ ਉਸੇ ਪ੍ਰਾਤਨ ਰਵੈਤਾਂ ਅਨੁਸਾਰ ਹੀ ਚੱਲ ਰਿਹਾ ਇਹੋ ਗੁਰੂ ਕਲਗੀ ਧਰ ਦੀ ਬਲਖਣਤਾ ਸੀ ਕਿ ਸਤਗੁਰ ਜੀ ਨੇ ਪੰਜਾਂ ਨੂੰ ਖੰਡੇ ਬਾਟੇ ਦੀ ਪੌਲ ਦੇਣ ਲਈ ਪੰਜ ਪਿਆਰਿਆਂ ਦੇ ਰੂਪ ਵਿੱਚ ਸਾਜਣਾ ਕੀਤੀ ਅੱਜ ਵੀ ਗੁਰੂ ਦਾ ਸਿੱਖ ਢੰਡੇ ਬਾਟੇ ਦੀ ਪੌਲ ਛੱਡ ਕੇ ਤਿਆਰ ਵਰ ਤਿਆਰ ਹੋ ਗਏ ਇਹ ਮਹਿਸੂਸ ਕਰਦਾ ਕਿ ਹੁਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਛਾ ਆਦਿ ਮੈਨੂੰ ਅਸੀਸਾਂ ਮਿਲ ਗਈਆਂ ਸੋ ਉਹਦੇ ਵਿੱਚ ਅੱਜ ਸਮੁੱਚਾ ਖਾਲਸਾ ਪੰਥ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਇਆ ਇਹ ਜਿਹੜੇ ਦਿਨ ਆ ਇਹ ਸ਼ਹੀਦੀ 15 ਬਾੜਾ ਇਹ ਸ਼ਹੀਦੀ 15 ਬਾੜਾ ਦੇ ਵਿੱਚ ਹਰ ਇੱਕ ਸਿੱਖ ਦਾ ਵੱਦ ਤੋਂ ਵੱਦ ਇਹ ਯਤਨ ਹੋਣਾ ਚਾਹੀਦਾ ਕਿ ਮੈਂ ਵੱਦ ਤੋਂ ਵੱਦ ਸਿਮਰਨ ਕਰਾਂ ਬੱਤ ਤੋਂ ਬੱਤ ਬਾਣੀ ਪੜਾਂ ਤੇ ਸਤਿਗੁਰ ਦੇ ਤੇ ਸ਼ਹੀਦਾਂ ਦੇ ਸਨਮੁਖ ਹੋ ਕੇ ਮੈਂ ਅਰਦਾਸ ਕਰਨ ਕਿ ਗੁਰੂ ਸਾਹਿਬ ਜੀ ਕਿਰਪਾ ਕਰਿਓ ਸਾਨੂੰ ਸਾਰਿਆਂ ਨੂੰ ਜਿਹੜੀ ਡ੍ਰਿੜਤਾ ਸਤਿਗੁਰ ਜੀ ਨੇ ਸਾਡੇ ਵਿੱਚ ਭਰੀ ਸੀ ਉਹਦੇ ਉੱਤੇ ਕਾਇਮ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ